ਦੇਸ਼ ਦੇ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਦਾ, ਜਿਨ੍ਹਾਂ ਨੇ ਹਿਮਾਚਲ ਦੇ ਵਿੱਚ, ਪੰਜਾਬ ਦੇ ਵਿੱਚ ਸਪੈਸ਼ਲ ਦੇਖਿਆ ਉਹਨਾਂ ਨੇ, ਜਦੋਂ ਬਹੁਤ ਵੱਡਾ ਨੁਕਸਾਨ ਹੋ ਚੁੱਕਾ ਹੈ ਤੇ ਉਹਨਾਂ ਨੇ ਦੇਖਿਆ ਵੀ ਐਡੀ ਵੱਡੀ ਆਫਤ ਹੈ ਤੇ ਉਹਦਾ ਜਾਇਜ਼ਾ ਲੈ ਕੇ ਆਏ ਸੀ ਔਰ ਸਾਰਾ ਤੁਹਾਡੇ ਸਾਹਮਣੇ ਕੱਲ੍ਹ ਦੌਰਾ ਕਰਕੇ ਗਏ ਨੇ ਔਰ ਪੰਜਾਬ ਨੂੰ 1600 ਕਰੋੜ ਰੁਪਈਆ ਵੀ ਦੇ ਕੇ ਗਏ। ਇਹ ਆਮ ਆਦਮੀ ਪਾਰਟੀ ਦੀ ਗੱਲ ਜਿਹੜੀ ਹੈ ਨਾ, ਇਸ ਟਾਈਮ ਕਰਨੀ ਪੰਜਾਬ ਦੇ ਵਿੱਚ ਵੈਸੇ ਤਾਂ ਗੁਨਾਹ ਹੈ, ਕਰਨੀ ਨਹੀਂ ਚਾਹੀਦੀ। ਇਹਨਾਂ ਨੂੰ ਇਹ ਪੁੱਛੋ, 12,000 ਕਰੋੜ ਰੁਪਈਆ ਜਿਹੜਾ ਤੁਹਾਡੇ ਕੋਲ ਪਹਿਲੋਂ ਪਿਆ ਵੇ, ਉਹ ਵੀ ਇਹਨਾਂ ਚੀਜ਼ਾਂ ਵਾਸਤੇ ਪਿਆ ਹੋਇਆ, ਉਹ ਤੁਸੀਂ ਕਿੱਥੇ ਰੱਖਿਆ ਹੋਇਆ? ਮੈਂ ਤੁਹਾਨੂੰ ਚੈਲੰਜ ਨਾਲ ਕਹਿੰਦਾ, ਉਸ ਮੰਤਰੀ ਨੇ ਜਿਹਨੇ, ਮੈਨੂੰ ਨਹੀਂ ਪਤਾ ਕਿਹੜਾ ਕੋਈ ਬਿਆਨ ਦੇ ਰਿਹਾ ਸੀ, ਮੈਂ ਸੁਣ ਰਿਹਾ ਸੀ, ਇੱਕ ਪੈਸਾ ਵੀ ਕਿਤੇ ਨਹੀਂ ਲਗਾਇਆ। ਸਮੁੰਦਰ, ਤੁਹਾਡੇ ਜਿਹੜੇ ਦਰਿਆ ਵੀ ਨੇ, ਉਹਨਾਂ ਦੀ ਵੀ ਸਫਾਈ ਹੁੰਦੀ ਸੀ ਵੀ ਪਾਣੀ ਨੂੰ ਜਗ੍ਹਾ ਮਿਲਣੀ ਚਾਹੀਦੀ ਹੈ। ਔਰ ਇਹਨਾਂ ਨੇ 3, 3.5 ਸਾਲ 'ਚ ਦੱਸੋ ਕਿਹੜੇ ਬੰਨ੍ਹ ਲਗਾਏ ਗਏ? 12,000 ਜਿਹੜਾ ਕਰੋੜ ਰੁਪਇਆ ਵੀ, ਉਹ ਵੀ ਸਿੱਧਾ ਦੇ ਦਿਓ, ਆਹ ਲਓ ਜੀ ਭਗਵੰਤ ਮਾਨ ਜੀ, ਪੈਸੇ ਲੈ ਲਓ 12,000 ਕਰੋੜ ਰੁਪਇਆ, ਇਹ ਆਪਣੇ ਐਮਐਲਏ ਦੀ ਜੇਬਾਂ ਭਰ ਦਿਓ, ਇਹ ਆਪਣੇ ਅਫਸਰਾਂ ਦੀ ਜੇਬਾਂ ਭਰ ਦਿਓ, ਇਹ ਦੇਸ਼ ਨੂੰ ਲੁੱਟ ਲਵੋ। ਦੇਖੋ, ਰਾਜਾ ਵੜਿੰਗ ਜੀ ਦੀ ਤੁਸੀਂ ਕੀ ਗੱਲਾਂ ਕਰਦੇ ਹੋ? ਸਾਰੇ ਦੇਸ਼ ਵਿੱਚੋਂ ਲੋਕਾਂ ਨੇ ਉਹਨਾਂ ਨੂੰ ਦੇਸ਼ ਨਿਕਾਲਾ ਕਰਤਾ। ਸਾਰੇ ਦੇਸ਼ ਦੇ ਵਿੱਚ, ਰਾਜਾ ਵੜਿੰਗ ਜੀ, ਤੁਹਾਡੀ ਪਾਰਟੀ ਨਜ਼ਰ ਕਿੱਥੇ ਆ ਰਹੀ ਹੈ? ਹਰ ਜਗ੍ਹਾ ਤੇ ਤੁਹਾਡੇ ਜ਼ਮਾਨਤਾਂ ਜ਼ਬਤ ਹੋ ਰਹੀਆਂ ਨੇ। ਸਾਰੇ ਹਿੰਦੁਸਤਾਨ 'ਚ ਤੁਹਾਡੇ ਕੋਲ ਸਟੇਟ ਤੁਹਾਡੇ ਕੋਲ ਕੋਈ ਹੈ ਨਹੀਂ। ਜਿਹੜੀ ਸਟੇਟ ਤੁਹਾਡੀ ਹੈਗੀ, ਉਹ ਵੀ ਤੁਹਾਡੀ ਭੁੱਖੀ ਮਰਦੀ ਪਈ ਹੈ। ਮੀਡੀਆ ਦੇ ਵਿੱਚ ਗਾਉਣ ਵਾਲੇ ਠੀਕ ਹੈ, ਗੱਲਾਂ ਵੱਧ ਕਰਕੇ, ਡਰਾਮੇ ਵੱਧ ਕਰਕੇ ਚਲੋ ਦੇ ਰਹੇ ਨੇ, ਧੰਨਵਾਦ ਉਹਨਾਂ ਦਾ, ਦੇਣਾ ਚਾਹੀਦਾ ਹੈ। ਪਰ ਕਈ ਤੇ ਲੋਕ ਡਰਾਮੇ ਕਰ ਰਹੇ ਨੇ, ਦਿਖਾਵਾ ਕਰ ਰਹੇ ਨੇ, ਅੱਧਾ ਹੀ ਉਹ 50,000 ਹੋਰ, ਅੱਧਾ ਹੀ ਉਹ 20,000 ਹੋਰ। ਕੋਈ ਵੱਡੇ ਵੱਡੇ ਕਈ ਲੋਕ ਆਏ ਨੇ ਡਰਾਮਾ ਕਰਨ ਵਾਸਤੇ, ਡਰਾਮਾ ਕਰਕੇ ਚਲੇ ਗਏ, ਪਰ ਤੁਹਾਨੂੰ ਕੰਮ ਕਰਦਾ ਜ਼ਿਮੀਂਦਾਰ ਨਜ਼ਰ ਆਇਆ ਹੋਏਗਾ। ਅਸੀਂ ਦਿਖਾਵਾ ਨਹੀਂ ਕਰ ਰਹੇ। ਔਰ ਜਦੋਂ ਤੁਸੀਂ ਰਿਪੋਰਟਾਂ ਲਓਗੇ ਨਾ ਜਾ ਕੇ, ਤੁਹਾਨੂੰ ਇਹ ਪਤਾ ਚੱਲੇਗਾ ਬੀਜੇਪੀ ਨੇ ਕੀ ਕੀਤਾ ਹੈ। ਬੀਜੇਪੀ ਦੇਖੋ, ਸਾਡੇ ਹਰਿਆਣਾ ਦੇ ਵਿੱਚੋਂ ਮੇਰਾ ਖਿਆਲ ਹੈ ਉਹਨਾਂ ਨੇ ਵੀ ਸਹਾਇਤਾ ਕੀਤੀ ਹੈ। ਸਾਡੀਆਂ ਜਿੱਥੇ ਜਿੱਥੇ ਵੀ ਭਾਰਤੀ ਜਨਤਾ ਪਾਰਟੀ ਦੀਆਂ ਸਰਕਾਰਾਂ ਨੇ, ਹਰ ਸਟੇਟ ਜਿਹੜੀ ਹੈ ਉਹ ਪੰਜਾਬ ਦੀ ਚਿੰਤਾ ਕਰ ਰਹੀ ਹੈ, ਪੰਜਾਬ ਦੇ ਵਿੱਚ ਕੁਛ ਨਾ ਕੁਛ ਭੇਜ ਰਹੀ ਹੈ। ਸਾਰਿਆਂ ਨੇ ਟਰੱਕਾਂ ਦੇ ਟਰੱਕ ਦੇ ਸਮਾਨ ਦੇ ਭੇਜੇ ਗਏ ਨੇ, ਉਹ ਸਮਾਨ ਭੇਜੇ ਗਏ ਜਿਹੜੇ ਲੋਕਾਂ ਦਾ ਜ਼ਰੂਰਤ ਸੀ। ਕੋਈ ਥੋੜ੍ਹਾ ਯੋਗਦਾਨ ਪਾ ਰਿਹਾ, ਕੋਈ ਜ਼ਿਆਦਾ ਪਾ ਰਿਹਾ ਵੇ, ਸਭ ਦਾ ਧੰਨਵਾਦ। ਪਰ ਅਸੀਂ ਕਹਿੰਦੇ ਡਰਾਮੇ ਨਾ ਕਰੋ। ਇਸ ਟਾਈਮ ਡਰਾਮੇ ਕਰਨ ਦੀ ਲੋੜ ਨਹੀਂ ਹੈਗੀ, ਕੰਮ ਕਰਨ ਦੀ ਲੋੜ ਹੈ।
ਤੁਹਾਨੂੰ ਉੱਥੇ ਭਾਰਤੀ ਜਨਤਾ ਪਾਰਟੀ ਦੇ ਹੀ ਵਰਕਰ ਤੁਹਾਨੂੰ ਨਜ਼ਰ ਆਏਗਾ। ਆਉਣ ਵਾਲੇ ਟਾਈਮ ਵਿੱਚ ਤੁਸੀਂ ਦੇਖ ਲੈਣਾ, ਮੈਂ ਤੁਹਾਨੂੰ ਐਡਵਾਂਸ ਕਹਿ ਰਿਹਾ ਹੈਗਾ। ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਪੰਜਾਬ ਦੇ ਨਾਲ ਜਿਨ੍ਹਾਂ ਨੂੰ ਪਿਆਰ ਹੈ, ਬਾਕੀ ਸਟੇਟਾਂ ਨਾਲ ਬਹੁਤ ਪਿਆਰ ਹੈ, ਪਰ ਪੰਜਾਬ ਦੇ ਵਿੱਚ ਉਹ ਦੇਖੋ ਸਾਡੇ ਇੱਥੇ ਪ੍ਰਭਾਰੀ ਰਹੇ ਨੇ। ਪੰਜਾਬ ਨਾਲੋਂ ਜਿੰਨਾ ਪਿਆਰ ਕਰਦੇ ਨੇ, ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਪੰਜਾਬ ਦੀ ਬਾਂਹ ਨਹੀਂ ਕਦੀ ਪਕੜਨਗੇ, ਪੰਜਾਬ ਨੂੰ ਆਪਣੇ ਸੀਨੇ ਨਾਲ ਲਾਣਗੇ।
ਦੋਸਤੋ, ਸਵਾਗਤ ਹੈ ਤੁਹਾਡਾ SARANA NEWS ਤੇ। ਕੱਲ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਪੰਜਾਬ 'ਚ ਆਏ ਨੇ, ਕਿਉਂਕਿ ਪੰਜਾਬ ਇਸ ਟਾਈਮ ਬਾੜ੍ਹ ਦੇ ਤਰਾਹੀ ਤਰਾਹੀ ਮਚੀ ਹੋਈ ਹੈ ਪੰਜਾਬ 'ਚ। ਪੰਜਾਬ ਤੇ ਹਿਮਾਚਲ ਦੋਨਾਂ 'ਚ ਨੁਕਸਾਨ ਹੋਇਆ ਤੇ ਪ੍ਰਧਾਨ ਮੰਤਰੀ ਦੋਨੋਂ ਪ੍ਰਦੇਸ਼ਾਂ ਦਾ ਦੌਰਾ ਕਰਕੇ ਗਏ ਨੇ ਤੇ ਪੰਜਾਬ ਨੂੰ ਰਾਹਤ ਵੀ ਦੇ ਕੇ ਗਏ ਨੇ। ਲੇਕਿਨ ਹੁਣ ਇਸ ਰਾਹਤ ਤੇ ਰਾਜਨੀਤੀ ਗਰਮਾ ਰਹੀ ਹੈ। ਜਿਹੜੇ ਵਿਪਕਸ਼ੀ ਦਲ ਨੇ ਉਹ ਕਿੰਤੂ ਪਰੰਤੂ ਕਰ ਰਹੇ ਨੇ ਤੇ ਉਹ ਕਹਿ ਰਹੇ ਨੇ ਕਿ ਜਿੰਨੀ ਰਾਹਤ ਸਮੱਗਰੀ ਸੀ ਪੰਜਾਬ ਲਈ ਉਹ ਬਹੁਤ ਘੱਟ ਸੀ। ਇਸੀ ਵਿਸ਼ੇ 'ਚ ਚਰਚਾ ਕਰਨ ਲਈ ਸਾਡੇ ਨਾਲ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਕੈਸ਼ੀਅਰ ਗੁਰਦੇਵ ਸ਼ਰਮਾ ਦੇਬੀ ਜੀ ਜੁੜੇ ਨੇ। ਸਰ, ਬਹੁਤ ਬਹੁਤ ਸਵਾਗਤ ਹੈ।
ਨਮਸਤੇ।
ਸਰ, ਕੀ ਕਹਿਣਾ ਚਾਹੋਗੇ? ਕੱਲ ਪ੍ਰਧਾਨ ਮੰਤਰੀ ਆਏ ਨੇ, ਪੰਜਾਬ ਨੂੰ ਰਾਹਤ ਦੇ ਕੇ ਗਏ ਨੇ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ ਜੀ, ਅਸੀਂ ਧੰਨਵਾਦ ਕਰਨੇ ਆ ਦੇਸ਼ ਦੇ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਦਾ, ਜਿਨ੍ਹਾਂ ਨੇ ਹਿਮਾਚਲ ਦੇ ਵਿੱਚ, ਪੰਜਾਬ ਦੇ ਵਿੱਚ ਸਪੈਸ਼ਲ ਦੇਖਿਆ ਉਹਨਾਂ ਨੇ ਜਦੋਂ ਬਹੁਤ ਵੱਡਾ ਨੁਕਸਾਨ ਹੋ ਚੁੱਕਾ ਹੈ ਔਰ ਬਹੁਤ ਪਰਿਵਾਰ ਜਿਹੜੇ ਨੇ ਬੇਘਰ ਹੋ ਗਏ, ਜ਼ਿਮੀਂਦਾਰਾਂ ਦੇ ਭਰਾਵਾਂ ਦੀਆਂ ਮੇਰੀਆਂ ਦੀਆਂ ਜ਼ਮੀਨਾਂ, ਗਊਆਂ, ਮੱਝਾਂ ਜਿਹੜੀਆਂ ਨੇ ਉਹ ਵੀ ਰੁੜ ਗਈਆਂ। ਤੇ ਉਹਨਾਂ ਨੇ ਦੇਖਿਆ ਵੀ ਐਡੀ ਵੱਡੀ ਆਫਤ ਹੈ ਤੇ ਉਹਦਾ ਜਾਇਜ਼ਾ ਲੈ ਕੇ ਆਏ ਸੀ ਔਰ ਸਾਰਾ ਤੁਹਾਡੇ ਸਾਹਮਣੇ ਕੱਲ੍ਹ ਦੌਰਾ ਕਰਕੇ ਗਏ ਨੇ ਔਰ ਪੰਜਾਬ ਨੂੰ 1600 ਕਰੋੜ ਰੁਪਈਆ ਵੀ ਦੇ ਕੇ ਗਏ ਨੇ ਵੀ ਜਿਹਦੇ ਨਾਲ ਪੰਜਾਬ ਦੇ ਵਿੱਚ ਜਿਹੜੇ ਨੁਕਸਾਨ ਹੋਏ ਨੇ ਉਹਦੀ ਪੂਰਤੀ ਕੀਤੀ ਜਾ ਸਕੇ।
ਪਰ ਆਮ ਆਦਮੀ ਪਾਰਟੀ ਦੇ ਲੀਡਰ ਕਹਿ ਰਹੇ ਨੇ ਕਿ ਪ੍ਰਧਾਨ ਮੰਤਰੀ ਸਿਰਫ ਫੋਟੋ ਖਿਚਾਉਣ ਆਏ ਸੀ ਤੇ ਜਿੰਨਾ ਕੁ ਪੰਜਾਬ ਨੂੰ ਚਾਹੀਦਾ ਸੀ ਉਸ ਤੋਂ ਬਹੁਤ ਘੱਟ ਦੇ ਕੇ ਗਏ ਨੇ, ਫੋਟੋ ਖਿਚਾ ਕੇ ਚਲੇ ਗਏ ਨੇ।
ਇਹ ਪੰਜਾਬ ਦੇ ਕੌਣ ਲੋਕ ਕਹਿ ਰਹੇ ਨੇ?
ਆਮ ਆਦਮੀ ਪਾਰਟੀ ਦੇ ਲੀਡਰ। ਆ ਮੈਂ ਤੁਹਾਨੂੰ ਦਿਖਾ ਵੀ ਦੇਣਾ, ਆ ਵੀ ਗਏ ਨੇ, ਸਿਰਫ ਫੋਟੋ ਖਿਚਵਾਣੇ ਆਏ ਥੇ ਪ੍ਰਧਾਨ ਮੰਤਰੀ।
ਦੇਖੋ, ਇਹ ਆਮ ਆਦਮੀ ਪਾਰਟੀ ਦੀ ਗੱਲ ਜਿਹੜੀ ਹੈ ਨਾ, ਇਸ ਟਾਈਮ ਕਰਨੀ ਪੰਜਾਬ ਦੇ ਵਿੱਚ ਵੈਸੇ ਤਾਂ ਗੁਨਾਹ ਹੈ, ਕਰਨੀ ਨਹੀਂ ਚਾਹੀਦੀ। ਇਹ ਪੰਜਾਬ 'ਚ ਐਸੇ ਇੱਕ ਡਾਕੂ ਲੁਟੇਰੇ ਪੰਜਾਬ ਨੂੰ ਲੁੱਟਣ ਵਾਸਤੇ ਆਏ ਹੋਏ ਨੇ, ਜਿਹੜੇ ਆਪ ਲੁਟੇਰੇ ਨੇ ਪੰਜਾਬ ਨੂੰ ਬਰਬਾਦ ਕਰਕੇ ਰੱਖਤਾ ਤੇ ਉਹ ਅੱਜ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਗੱਲ ਕਰਦੇ ਨੇ। ਇਹਨਾਂ ਨੂੰ ਇਹ ਪੁੱਛੋ, 12,000 ਕਰੋੜ ਰੁਪਈਆ ਜਿਹੜਾ ਤੁਹਾਡੇ ਕੋਲ ਪਹਿਲੋਂ ਪਿਆ ਵੇ, ਉਹ ਵੀ ਇਹਨਾਂ ਚੀਜ਼ਾਂ ਵਾਸਤੇ ਪਿਆ ਹੋਇਆ, ਉਹ ਤੁਸੀਂ ਕਿੱਥੇ ਰੱਖਿਆ ਹੋਇਆ, ਕਿਉਂ ਨਹੀਂ ਲਗਾਇਆ? ਜਿਹੜੇ ਡੈਮਾਂ ਵਾਸਤੇ ਜਾਂ ਜਿਹੜੇ ਦਰਿਆ ਹੈਗੇ ਨੇ ਉਹਨਾਂ ਨੂੰ ਬੰਨ੍ਹ ਪੱਕੇ ਕਰਨ ਵਾਸਤੇ ਜਿਹੜੇ ਨੇ ਉਹ ਪੈਸੇ ਇਹਨਾਂ ਕੋਲ ਆਏ? ਪਿੱਛੇ ਜਿਹੇ ਇਹਨਾਂ ਦਾ ਕੋਈ ਮੰਤਰੀ ਕਹਿ ਵੀ ਰਿਹਾ ਸੀ ਜੀ ਮੈਂ 250 ਕਰੋੜ ਰੁਪਈਆ ਜਿਹੜਾ ਹੈਗਾ ਅਸੀਂ ਬੰਨਾਂ ਤੇ ਤੇ ਇਹ ਤੇ ਲਗਾਇਆ। ਮੈਂ ਤੁਹਾਨੂੰ ਚੈਲੰਜ ਨਾਲ ਕਹਿੰਦਾ, ਉਸ ਮੰਤਰੀ ਨੇ ਜਿਹਨੇ, ਮੈਨੂੰ ਨਹੀਂ ਪਤਾ ਕਿਹੜਾ ਕੋਈ ਬਿਆਨ ਦੇ ਰਿਹਾ ਸੀ, ਮੈਂ ਸੁਣ ਰਿਹਾ ਸੀ, ਇੱਕ ਪੈਸਾ ਵੀ ਕਿਤੇ ਨਹੀਂ ਲਗਾਇਆ। ਪਿਛਲੇ 3 ਸਾਲਾਂ ਦੇ ਵਿੱਚ ਮੈਨੂੰ ਨਹੀਂ ਲੱਗਦਾ ਵੀ ਕਿਸੇ ਵੀ ਦਰਿਆ ਦੇ ਉੱਪਰ ਜਾਂ ਕਿਸੇ ਵੀ ਬੰਨ੍ਹ ਨੂੰ ਪੱਕਾ ਕਰਨ ਵਾਸਤੇ ਇਹਨਾਂ ਨੇ ਪੈਸੇ ਲਾਏ ਹੋਣ। ਦੇਖੋ, ਜਿਹੜੀਆਂ ਪੁਰਾਣੀਆਂ ਸਰਕਾਰਾਂ ਸੀ ਸਾਡੇ, ਪੁਰਾਣੇ ਟਾਈਮ ਦੇ ਉੱਪਰ ਬਾਦਲ ਸਾਹਿਬ, ਅਕਾਲੀ ਦਲ ਦੀ ਸਰਕਾਰ ਸੀ ਔਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਸੀ। ਹਰ ਸਾਲ ਜਦੋਂ ਬਰਸਾਤ ਦੇ ਮਹੀਨੇ ਆਉਂਦੇ ਸੀ ਤੇ ਜਿਹੜੇ ਸਮੁੰਦਰਾਂ ਦੇ ਬੰਨ੍ਹ ਨੇ, ਜਿਹੜੇ ਪਿੰਡਾਂ 'ਚ ਨਾਲ ਕੱਚੇ ਸੀ, ਉਹਨਾਂ ਦੀ ਰਿਪੇਅਰ ਹੁੰਦੀ ਸੀ। ਸਮੁੰਦਰ ਤੁਹਾਡੇ ਜਿਹੜੇ ਦਰਿਆ ਵੀ ਨੇ, ਉਹਨਾਂ ਦੀ ਵੀ ਸਫਾਈ ਹੁੰਦੀ ਸੀ ਵੀ ਪਾਣੀ ਨੂੰ ਜਗ੍ਹਾ ਮਿਲਣੀ ਚਾਹੀਦੀ ਹੈ। ਔਰ ਇਹਨਾਂ ਨੇ 3, 3.5 ਸਾਲ 'ਚ ਦੱਸੋ ਕਿਹੜੇ ਬੰਨ੍ਹ ਲਗਾਏ ਗਏ, ਕਿਹੜੇ ਬੰਨਾਂ ਦੀ ਰਿਪੇਅਰ ਕੀਤੀ ਗਈ? ਮੈਨੂੰ ਇੱਕ ਵੀ ਜਗ੍ਹਾ ਇਹਨਾਂ ਨੂੰ ਪੁੱਛ ਕੇ ਦੱਸ ਦਿਓ ਵੀ ਅਸੀਂ ਫਲਾਣੇ ਬੰਨ੍ਹ ਤੇ ਇੱਕ ਪੈਸਾ ਵੀ ਲਗਾਇਆ ਹੋਵੇ, ਮੈਨੂੰ ਉਹ ਜ਼ਰੂਰ ਦਿਖਾ ਦੇਣ।
ਤੁਸੀਂ ਰਿਪੇਅਰ ਦੀ ਗੱਲ ਕਰ ਰਹੇ ਹੋ, ਉਹ ਕਹਿੰਦੇ ਨੇ ਕਿ ਸਾਨੂੰ ਕੇਂਦਰ ਪੈਸਾ ਹੀ ਨਹੀਂ ਦੇ ਰਿਹਾ। ਜਿਹੜੇ ਆਪਣੇ ਦੇਸ਼ ਦੇ ਮੁੱਖ ਪ੍ਰਧਾਨ ਮੰਤਰੀ ਨੇ, ਸੌਰੀ, ਉਹ ਸਾਨੂੰ ਪੈਸਾ ਨਹੀਂ ਦੇ ਰਹੇ ਨੇ। ਜਿਹੜੇ ਆਪਣੇ ਰਾਜ ਦੇ ਪੰਜਾਬ ਦੇ ਮਾਨ ਸਾਹਿਬ ਮੁੱਖ ਮੰਤਰੀ ਨੇ, ਉਹ ਕਹਿੰਦੇ ਸਾਡਾ ਬਕਾਇਆ ਇਹਨਾਂ ਨੇ ਰੱਖਿਆ ਹੋਇਆ ਹੈ।
ਦੇਖੋ, ਝੂਠ, ਇਹ ਝੂਠੇ ਲੋਕ ਨੇ, ਝੂਠ ਬੋਲ ਕੇ ਇਹਨਾਂ ਨੇ ਸਰਕਾਰ ਲਿਆਂਦੀ। ਅੱਜ ਸਾਰਾ ਦੇਸ਼ ਨੂੰ, ਸਾਰਾ ਪੰਜਾਬ ਇਹਨਾਂ ਨੂੰ ਝੂਠਾ ਕਹਿ ਰਿਹਾ। ਪੰਜਾਬ ਦੇ ਲੋਕ ਅੱਜ ਤੁਸੀਂ ਫੇਸਬੁੱਕ ਤੇ ਦੇਖੋ ਇਹਨਾਂ ਦੇ ਹਾਲਾਤ ਕੀ ਨੇ। ਜਦੋਂ ਝੂਠ ਬੋਲਦੇ ਨੇ ਤੇ ਲੋਕੀ ਮਜ਼ਾਕ ਉਡਾਉਂਦੇ ਨੇ। ਮੈਂ ਕਹਿੰਦਾ ਜਿਹੜਾ 12,000 ਕਰੋੜ ਰੁਪਈਆ ਇੱਕ ਕਹਿ ਕੇ ਗਏ ਨੇ ਮੋਦੀ ਜੀ ਵੀ ਇਹਨਾਂ ਕੋਲ ਇੱਕ ਫੰਡ ਪਿਆ ਹੋਇਆ ਹੈ। ਇਹ ਕਹਿੰਦੇ, ਇਹ ਪਤਾ ਕੀ ਚਾਹੁੰਦੇ ਨੇ? ਇਹ ਚਾਹੁੰਦੇ ਨੇ ਵੀ ਸਿੱਧਾ ਸਾਨੂੰ ਪੈਸਾ ਦੇ ਦਿਓ। 12,000 ਜਿਹੜਾ ਕਰੋੜ ਰੁਪਈਆ ਵੀ ਉਹ ਵੀ ਸਿੱਧਾ ਦੇ ਦਿਓ। ਆਹ ਲਓ ਜੀ ਭਗਵੰਤ ਮਾਨ ਜੀ, ਪੈਸੇ ਲੈ ਲਓ 12,000 ਕਰੋੜ ਰੁਪਈਆ, ਇਹ ਆਪਣੇ ਐਮਐਲਏ ਦੀ ਜੇਬਾਂ ਭਰ ਦਿਓ, ਇਹ ਆਪਣੇ ਅਫਸਰਾਂ ਦੀ ਜੇਬਾਂ ਭਰ ਦਿਓ, ਇਹ ਦੇਸ਼ ਨੂੰ ਲੁੱਟ ਲਵੋ। ਮੋਦੀ ਜੀ ਦੇਸ਼ ਨੂੰ ਲੁੱਟਣ ਨਹੀਂ ਦੇਣਗੇ। ਮੋਦੀ ਜੀ ਪੈਸਾ ਦਿੱਤਾ ਉਹਨਾਂ ਨੇ, ਉਹ ਕਹਿੰਦੇ ਨੇ ਕਿਹੜੀ ਕਿਹੜੀ ਜਗ੍ਹਾ ਤੇ ਲਗਾਉਣਾ, ਕਿਸ ਤਰੀਕੇ ਨਾਲ ਲਗਾਉਣਾ, ਉੱਥੇ ਲਗਾਓ ਔਰ ਉਹਦੀ ਇਜਾਜ਼ਤ ਲੈ ਲਓ। ਇਹ ਕਹਿੰਦੇ ਨੇ ਜੀ ਸ਼ਰਤਾਂ ਨਾਲ ਪੈਸੇ, ਸ਼ਰਤਾਂ ਨਾਲ ਪੈਸੇ ਨਹੀਂ ਦੇ ਰਹੇ ਮੋਦੀ ਜੀ। ਮੋਦੀ ਜੀ ਪੰਜਾਬ ਦੇ ਡਿਵੈਲਪਮੈਂਟ ਵਾਸਤੇ ਪੈਸੇ ਦੇ ਰਹੇ ਨੇ। ਜੇ ਪੰਜਾਬ ਦੇ ਵਿੱਚ ਕੋਈ ਆਫਤ ਆ ਰਹੀ ਹੈ, ਉਹ ਲਿਖਿਆ ਤੁਹਾਡੇ ਸਾਹਮਣੇ 12,000 ਕਰੋੜ ਰੁਪਇਆ ਜਿਹੜਾ ਵੇ, ਵੀ ਪੰਜਾਬ ਤੇ ਕੋਈ ਵੀ ਐਸੀ ਘੜੀ ਆਉਂਦੀ ਹੈ ਵੀ ਮੀਂਹ ਆਉਂਦੇ ਨੇ, ਬਰਸਾਤ ਆਉਂਦੇ ਨੇ, ਭੁਚਾਲ ਕੁਛ ਵੀ ਆਉਂਦਾ ਹੈ, ਉਹਦੇ ਵਾਸਤੇ ਉਹ ਪੈਸਾ ਹੈ ਤੇ ਉਹ ਤੁਸੀਂ ਲਗਾ ਸਕਦੇ ਹੋ। ਹੁਣ ਇਹਨਾਂ ਨੂੰ ਤਾਂ ਚਾਹੀਦੇ ਨੇ ਪੈਸੇ ਦੇ ਜੇਬਾਂ ਭਰਨ ਵਾਸਤੇ, ਉਹ ਮੋਦੀ ਜੀ ਨਹੀਂ ਦੇ ਰਹੇ। ਇਹਨਾਂ ਨੂੰ ਚਾਹੀਦੇ ਨੇ ਐਡਾਂ ਤੇ ਲਗਾਉਣ ਵਾਸਤੇ ਪੈਸੇ, ਉਹ ਮੋਦੀ ਜੀ ਨਹੀਂ ਦੇ ਰਹੇ। ਮੋਦੀ ਜੀ ਕਹਿੰਦੇ ਨੇ 12,000 ਕਰੋੜ ਰੁਪਇਆ ਤੁਹਾਡੇ ਕੋਲ ਪਿਆ, ਤੁਸੀਂ ਉਹਦੇ ਨਾਲ ਬੰਨ੍ਹ ਪੱਕੇ ਕਿਉਂ ਨਹੀਂ ਕੀਤੇ? ਦਰਿਆ ਤੁਸੀਂ ਪੱਕੇ ਕਿਉਂ ਨਹੀਂ ਕੀਤੇ? ਜਿਹੜਾ ਉਹ ਡਿਵੈਲਪਮੈਂਟ ਵਾਸਤੇ ਤੁਸੀਂ ਕਿਉਂ ਨਹੀਂ ਪੈਸੇ ਲਗਾਏ? ਇਹ ਉਸ ਗੱਲ ਤੇ ਆਉਂਦੇ ਨਹੀਂ ਹੈਗੇ।
ਨਹੀਂ, ਆਮ ਆਦਮੀ ਪਾਰਟੀ ਤਾਂ ਚਲੋ ਕਹਿ ਰਹੀ, ਉੱਤੇ ਬਾਅਦ ਰਾਜਾ ਵੜਿੰਗ ਕਾਂਗਰਸ ਦੇ ਨੇ, ਉਹਨਾਂ ਨੇ ਵੀ ਕਿਹਾ ਹੈ ਊਠ ਦੇ ਮੂੰਹ ਤੇ ਜੀਰਾ ਹੈ। ਮੋਦੀ ਜੀ ਆਏ ਸੀ, ਕੋਈ ਵੱਡਾ ਐਲਾਨ ਕਰਕੇ ਜਾਂਦੇ। ਪੰਜਾਬੀ ਹਮੇਸ਼ਾ ਖੜਦਾ ਇਹਨਾਂ ਲਈ, ਪੰਜਾਬੀ ਹਮੇਸ਼ਾ ਬਾਰਡਰਾਂ ਤੇ ਖੜਦਾ ਹੈ, ਪੰਜਾਬੀ ਨੇ ਹਮੇਸ਼ਾ ਦੇਸ਼ ਲਈ ਸੇਵਾ ਕੀਤੀ ਹੈ।
ਦੇਖੋ, ਰਾਜਾ ਵੜਿੰਗ ਜੀ ਦੀ ਤੁਸੀਂ ਕੀ ਗੱਲਾਂ ਕਰਦੇ ਹੋ? ਸਾਰੇ ਦੇਸ਼ ਵਿੱਚੋਂ ਲੋਕਾਂ ਨੇ ਉਹਨਾਂ ਨੂੰ ਦੇਸ਼ ਨਿਕਾਲਾ ਕਰਤਾ।
ਸਾਰੇ ਦੇਸ਼ ਦੇ ਵਿੱਚ ਰਾਜਾ ਵੜਿੰਗ ਜੀ, ਤੁਹਾਡੀ ਪਾਰਟੀ ਨਜ਼ਰ ਕਿੱਥੇ ਆ ਰਹੀ ਹੈ? ਹਰ ਜਗ੍ਹਾ ਤੇ ਤੁਹਾਡੇ ਜ਼ਮਾਨਤਾਂ ਜ਼ਬਤ ਹੋ ਰਹੀਆਂ ਨੇ। ਸਾਰੇ ਹਿੰਦੁਸਤਾਨ 'ਚ ਤੁਹਾਡੇ ਕੋਲ ਸਟੇਟ ਤੁਹਾਡੇ ਕੋਲ ਕੋਈ ਹੈ ਨਹੀਂ। ਜਿਹੜੀ ਸਟੇਟ ਤੁਹਾਡੀ ਹੈਗੀ, ਉਹ ਵੀ ਤੁਹਾਡੀ ਭੁੱਖੀ ਮਰਦੀ ਪਈ ਹੈ, ਮਾੜਾ ਉਹ ਸਟੇਟ ਦਾ ਹਾਲ ਹੈ, ਡਿਵੈਲਪਮੈਂਟ ਇੱਕ ਪੈਸੇ ਦੀ ਨਹੀਂ ਹੋ ਰਹੀ। ਤੇ ਤੁਸੀਂ ਅੱਜ ਐਵੇਂ ਖਾ ਪੀ ਕੇ ਗੱਲਾਂ ਕਰੀ ਜਾਂਦੇ ਹੋ, ਕੋਈ ਫਾਇਦਾ? ਰਾਜਾ ਵੜਿੰਗ ਨੇ ਨਾਲ ਇਹ ਵੀ ਗੱਲ ਕਹੀ ਵੀ 12,000, ਪਹਿਲੋਂ ਤਾਂ ਉਹਨੂੰ ਕੱਲ੍ਹ ਮੈਂ ਸੁਣ ਰਿਹਾ ਸੀ, 12,000 ਕਰੋੜ ਬਾਰੇ ਉਹਨੂੰ ਪਤਾ ਹੀ ਨਹੀਂ ਸੀ। ਉਹ ਕੁਛ ਸਵਾਲ ਉਹ ਹੋਰ ਪੁੱਛਦੇ ਪਏ ਸੀ, ਉਹ ਬੋਲਦਾ ਕੁਛ ਹੋਰ ਪਿਆ ਸੀ ਉਹ। ਫਿਰ ਜਦੋਂ ਬਾਅਦ 'ਚ ਉਹਨੇ ਸਮਝਿਆ 12, ਉਹ ਕਹਿੰਦਾ ਹਾਂ ਜੇ 12,000 ਕਰੋੜ ਰੁਪਏ ਪਿਆ ਤੇ ਫਿਰ ਤੈਨੂੰ ਲਗਾਉਣਾ ਚਾਹੀਦਾ ਸੀ। ਉਹ ਕਹਿੰਦੇ ਜੀ ਨਹੀਂ, ਉਹਨਾਂ ਨੇ ਕੁਛ ਸ਼ਰਤਾਂ ਨਾਲ ਪੈਸੇ ਦਿੱਤੇ ਨੇ। ਉਹ ਕਹਿੰਦਾ ਜੀ ਸ਼ਰਤਾਂ ਪੂਰੀਆਂ ਕਰ ਦਿੰਦੇ। ਰਾਜਾ ਵੜਿੰਗ ਨੇ ਇਹ ਵੀ ਗੱਲ ਕਹੀ ਹੈ ਵੀ ਜੇ ਸੈਂਟਰ ਸਰਕਾਰ ਨੇ ਕੋਈ ਸ਼ਰਤਾਂ ਨਾਲ ਪੈਸੇ ਦਿੱਤੇ ਹੋਏ ਨੇ, ਉਹ ਕਹਿੰਦੇ ਨੇ ਸੈਂਟਰ ਸਰਕਾਰ ਜੇ ਚਾਹੁੰਦੀ ਹੈ ਵੀ ਪੈਸਾ ਸਹੀ ਜਗ੍ਹਾ ਤੇ ਲੱਗੇ ਤੇ ਸ਼ਰਤਾਂ ਪੂਰੀਆਂ ਕਰ ਦਿਓ। ਇਹਦਾ ਮਤਲਬ ਤੁਸੀਂ ਸ਼ਰਤਾਂ ਪੂਰੀਆਂ ਨਹੀਂ ਕਰਨੀਆਂ ਚਾਹੁੰਦੇ, ਤੁਸੀਂ ਲੁੱਟਣਾ ਚਾਹੁੰਦੇ ਹੋ। ਮੋਦੀ ਜੀ ਠੀਕ ਹੈ, ਡਾਇਰੈਕਟ ਪੈਸਾ ਤੁਹਾਡੇ ਜੇਬਾਂ 'ਚ ਨਹੀਂ ਦੇ ਰਹੇ ਵੀ ਤੁਹਾਨੂੰ ਜੇਬਾਂ 'ਚ ਪਾ ਲਓ ਤੁਸੀਂ ਆਪਣੇ, ਤੁਹਾਡੇ ਐਮਪੀ ਲੁੱਟ ਕੇ ਲੈ ਜਾਣ, ਤੁਹਾਡੇ ਐਮਐਲਏ ਲੁੱਟ ਕੇ ਲੈ ਜਾਣ ਜਾਂ ਤੁਹਾਡੇ ਅਫਸਰ ਲੁੱਟ ਕੇ ਲੈ ਜਾਣ। ਪੈਸਾ ਲੋਕਾਂ ਦੇ ਟੈਕਸਾਂ ਦਾ ਪੈਸਾ ਹੈ। ਟੈਕਸਾਂ ਦਾ ਪੈਸਾ ਮੋਦੀ ਨਹੀਂ ਲੁੱਟਣਾ ਚਾਹੁੰਦੇ। ਮੋਦੀ ਜੀ ਚਾਹੁੰਦੇ ਨੇ ਵੀ ਜੇ ਕੋਈ ਪੈਸਾ ਦਿੱਤਾ ਉਸ ਜਗ੍ਹਾ ਤੇ ਲੱਗਣਾ ਚਾਹੀਦਾ। ਅੱਜ ਦੇਖੋ 1600 ਕਰੋੜ ਰੁਪਏ ਦੇ ਕੇ ਗਏ ਨੇ, ਠੀਕ ਹੈ, ਨੁਕਸਾਨ ਬਹੁਤ ਜ਼ਿਆਦਾ ਹੋਇਆ ਹੈ, 1600 ਕਰੋੜ ਦਿੱਤਾ। ਔਰ ਉਹ ਆਉਣ ਵਾਲੇ ਟਾਈਮ ਦੇ ਵਿੱਚ ਦੇਖੋ ਪਤਾ ਚੱਲੇਗਾ ਵੀ ਕਿੰਨੇ ਕੁ ਮੱਝਾਂ ਗਊਆਂ ਕਿੰਨੀਆਂ ਕੁ ਮਰ ਗਈਆਂ, ਠੀਕ ਹੈ। ਉਹਨਾਂ ਦਾ ਇੱਕ ਫੰਡ ਹੁੰਦਾ, ਉਹਦੇ 'ਚ ਵੀ ਫੰਡ ਮਿਲ ਸਕਦਾ। ਮਕਾਨ ਸਾਡੀ ਯੋਜਨਾ ਹੈਗੀ ਸਾਡੀ, ਜੇ ਮਕਾਨ ਕਿੰਨੇ ਪਿੰਡਾਂ ਦੇ ਵਿੱਚ ਨੁਕਸਾਨ ਹੋ ਚੁੱਕਾ ਹੈ, ਉਹਦੇ ਪੈਸੇ ਮਿਲ ਜਾਣਗੇ। ਜਾਂ ਜ਼ਮੀਨਾਂ ਦੇ ਵਿੱਚ ਬੀਜ ਵਾਸਤੇ ਕਿੰਨੇ ਪੈਸੇ ਚਾਹੀਦੇ ਨੇ, ਜਾਂ ਉਹਨੂੰ ਰੇਤਾ ਚੁੱਕਣ ਵਾਸਤੇ ਕਿੰਨੇ ਪੈਸੇ ਚਾਹੀਦੇ ਨੇ, ਕੋਈ ਟੋਟਲ ਲੱਗੇਗਾ ਨਾ। ਜਦੋਂ ਟੋਟਲ ਲੱਗੇਗਾ, ਤੁਹਾਡੇ ਕੋਲ 12,000 ਕਰੋੜ ਰੁਪਇਆ ਇੱਕ ਪਿਆ ਹੋਇਆ, 1600 ਕਰੋੜ ਰੁਪਇਆ ਤੁਹਾਡੇ ਕੋਲ ਆ ਗਿਆ, ਵੀ ਜੇ ਪੈਸੇ ਹੋਰ ਕੱਟਣਗੇ ਤੇ ਮੋਦੀ ਜੀ ਕਿੱਥੇ ਚੱਲੇ ਨੇ?
ਦੇਬੀ ਜੀ,
ਮੋਦੀ ਜੀ ਤੇ ਦੇਸ਼ ਵਾਸਤੇ ਕੰਮ ਕਰਨ ਨੂੰ ਤਿਆਰ ਨੇ। ਮੋਦੀ ਜੀ ਦੇਸ਼ ਦੇ ਵਿੱਚ ਦੇਸ਼ ਦੇ ਹਿੱਤ ਵਾਸਤੇ ਕੁਝ ਵੀ ਕਰਾ ਲਓ, ਪਰ ਮੋਦੀ ਜੀ ਨੇ ਦੇਸ਼ ਨੂੰ ਲੁੱਟਣ ਨਹੀਂ ਦੇਣਾ।
ਤੁਸੀਂ ਪੰਜਾਬ ਵਾਸੀ ਹੋ, ਸਿੰਗਰਾਂ ਨੇ ਸੇਵਾ ਕੀਤੀ?
ਹਾਂਜੀ।
ਆਮ ਲੋਕਾਂ ਨੇ ਸੇਵਾ ਕੀਤੀ?
ਕੀਤੀ।
ਸੰਸਥਾਵਾਂ ਨੇ ਸੇਵਾ ਕੀਤੀ?
ਬਿਲਕੁਲ ਕੀਤੀ।
ਬੀਜੇਪੀ ਕਿਤੇ ਨਹੀਂ ਦਿਸੀ, ਕਿਤੇ ਰਾਹਤ ਸਮੱਗਰੀ ਲੈ ਜਾਂਦੀ ਹੋਈ ਕਿਤੇ, ਜਾਂ ਤੁਸੀਂ ਪਰਸਨਲ ਨਹੀਂ ਸੇਵਾ ਕਿਤੇ ਲੈ ਜਾਂਦੇ ਹੋਏ, ਜਿੱਦਾਂ ਸਰਸਾਲੀ ਬੰਦ ਹੋਰ ਇੰਨੇ ਬੰਨ ਨੇ।
ਬੀਜੇਪੀ ਦਿਖਾਵਾ ਨਹੀਂ ਕਰਦੀ। ਬੀਜੇਪੀ ਦਾ ਹਰ ਕਾਰਜਕਰਤਾ ਜਾ ਕੇ ਲੱਗਾ, ਜਾ ਕੇ ਪਿੰਡਾਂ 'ਚ ਜਾਓ, ਤੁਸੀਂ ਪਿੰਡਾਂ 'ਚ ਜਾਓ, ਤੁਸੀਂ ਤਰਨ ਤਾਰਨ ਸਾਈਡ ਤੇ ਜਾਓ, ਉੱਥੇ ਸਾਡੇ ਜਿਹੜੇ ਜ਼ਿਲ੍ਹਾ ਪ੍ਰਧਾਨ ਉਹ ਨਾਲ ਲੈ ਕੇ ਹਰ ਘਰ ਦੇ ਵਿੱਚ ਪਹੁੰਚ ਰਹੇ ਨੇ। ਔਰ ਤੁਹਾਨੂੰ ਰੁਕ ਜਾਓ ਇੱਕ ਅੱਧਾ ਦਿਨ, ਸੱਚਾਈ ਤੁਹਾਡੇ ਸਾਹਮਣੇ ਆ ਜਾਏਗੀ। ਕਿਉਂਕਿ ਮੀਡੀਆ ਦੇ ਵਿੱਚ ਗਾਉਣ ਵਾਲੇ ਠੀਕ ਹੈ, ਗੱਲਾਂ ਵੱਧ ਕਰਕੇ, ਡਰਾਮੇ ਵੱਧ ਕਰਕੇ ਚਲੋ ਦੇ ਰਹੇ ਨੇ, ਧੰਨਵਾਦ ਉਹਨਾਂ ਦਾ, ਦੇਣਾ ਚਾਹੀਦਾ। ਪਰ ਕਈ ਤੇ ਲੋਕ ਡਰਾਮੇ ਕਰ ਰਹੇ ਨੇ, ਦਿਖਾਵਾ ਕਰ ਰਹੇ ਨੇ, ਅੱਧਾ ਹੀ ਉਹ 50,000 ਹੋਰ, ਅੱਧਾ ਹੀ ਉਹ 20,000 ਹੋਰ। ਉਹ ਯਾਰ, ਇੱਦਾਂ ਇਹ
ਮਤਲਬ ਫੋਟੋ ਖਿਚਾਉਣ ਵਾਲੀ ਰਾਜਨੀਤੀ।
ਮੈਂ ਨਹੀਂ ਕਹਿਣਾ ਚਾਹੁੰਦਾ, ਮੈਂ ਕਿਸੇ ਦੀ ਵਿਰੋਧ, ਮੇਰਾ ਦਿਲ ਨਹੀਂ ਕਰ ਰਿਹਾ ਮੈਂ ਕਿਸੇ ਦੇ ਉਲਟ ਬੋਲਾਂ। ਉਹ ਸੇਵਾ ਕਰ ਰਹੇ ਨੇ, ਉਹਨਾਂ ਦਾ ਧੰਨਵਾਦ ਹੈ। ਜਿਹੜੇ ਜਿਹੜੇ ਵੀ ਲੋਕ ਸੇਵਾ ਕਰ ਰਹੇ, ਉਹਨਾਂ ਦਾ ਧੰਨਵਾਦ। ਪਰ ਮੈਂ ਧੰਨਵਾਦ, ਸਭ ਤੋਂ ਜ਼ਿਆਦਾ ਧੰਨਵਾਦ ਮੈਂ ਕਰਨਾ ਚਾਹੁੰਦਾ ਜ਼ਿਮੀਂਦਾਰਾਂ ਦਾ, ਜ਼ਿਮੀਂਦਾਰਾਂ ਦੇ ਪਰਿਵਾਰਾਂ ਦਾ, ਜਿਨ੍ਹਾਂ ਨੇ ਦਿਨ ਰਾਤ 24 ਘੰਟੇ ਆਪਣੀ ਫੋਟੋਆਂ ਵੀ ਨਹੀਂ ਖਿਚਾਈਆਂ ਔਰ ਉੱਥੇ ਕੰਮ ਕੀਤਾ। ਮੈਨੂੰ ਆ ਜਿਹੜੇ ਆ ਰਹੇ ਨੇ, ਕੋਈ ਵੱਡੇ ਵੱਡੇ ਕਈ ਲੋਕ ਆਏ ਨੇ ਡਰਾਮਾ ਕਰਨ ਵਾਸਤੇ, ਡਰਾਮਾ ਕਰਕੇ ਚਲੇ ਗਏ, ਪਰ ਤੁਹਾਨੂੰ ਕੰਮ ਕਰਦਾ ਜ਼ਿਮੀਂਦਾਰ ਨਜ਼ਰ ਆਇਆ ਹੋਏਗਾ।
ਬੀਜੇਪੀ ਪਾਰਟੀ ਸੇਵਾ ਕਰ ਰਹੀ ਹੈ।
ਬੀਜੇਪੀ ਪਾਰਟੀ ਦੇ ਵਰਕਰ ਲੱਗਾ ਹੋਇਆ, ਅਸੀਂ ਦਿਖਾਵਾ ਨਹੀਂ ਕਰ ਰਹੇ। ਔਰ ਜਦੋਂ ਤੁਸੀਂ ਰਿਪੋਰਟਾਂ ਲਓਗੇ ਨਾ ਜਾ ਕੇ, ਤੁਹਾਨੂੰ ਇਹ ਪਤਾ ਚੱਲੇਗਾ ਬੀਜੇਪੀ ਨੇ ਕੀ ਕੀਤਾ। ਬੀਜੇਪੀ ਦੇਖੋ, ਸਾਡੇ ਹਰਿਆਣਾ ਦੇ ਵਿੱਚੋਂ ਮੇਰਾ ਖਿਆਲ ਹੈ ਉਹਨਾਂ ਨੇ ਵੀ ਸਹਾਇਤਾ ਕੀਤੀ ਹੈ, ਗੁਜਰਾਤ ਨੇ ਵੀ ਕੀਤੀ ਹੈ,
ਦਿੱਲੀ ਨੇ ਵੀ।
ਦਿੱਲੀ ਨੇ ਵੀ ਕੀਤੀ ਹੈ। ਔਰ ਇਹ ਕੀ ਹੈਗਾ, ਅਸੀਂ ਹਾਈਲਾਈਟ ਨਹੀਂ ਕਰ ਰਹੇ। ਸਾਡੀਆਂ ਜਿੱਥੇ ਜਿੱਥੇ ਵੀ ਭਾਰਤੀ ਜਨਤਾ ਪਾਰਟੀ ਦੀਆਂ ਸਰਕਾਰਾਂ ਨੇ, ਹਰ ਸਟੇਟ ਜਿਹੜੀ ਹੈ ਉਹ ਪੰਜਾਬ ਦੀ ਚਿੰਤਾ ਕਰ ਰਹੀ ਹੈ, ਪੰਜਾਬ ਦੇ ਵਿੱਚ ਕੁਛ ਨਾ ਕੁਛ ਭੇਜ ਰਹੀ ਹੈ। ਬਹੁਤ ਸਮਾਨ ਵੀ ਬਹੁਤ ਆਇਆ ਔਰ ਉਹ ਤੁਹਾਨੂੰ ਨਜ਼ਰ ਵੀ ਆਏਗਾ। ਹਰਿਆਣੇ ਵਾਲਿਆਂ ਨੇ, ਦਿੱਲੀ ਵਾਲਿਆਂ ਨੇ, ਸਾਰਿਆਂ ਨੇ ਟਰੱਕਾਂ ਦੇ ਟਰੱਕ ਦੇ ਸਮਾਨ ਦੇ ਭੇਜੇ ਗਏ ਨੇ। ਉਹ ਸਮਾਨ ਭੇਜੇ ਗਏ ਜਿਹੜੇ ਲੋਕਾਂ ਦਾ ਜ਼ਰੂਰਤ ਸੀ। ਉਹਦੇ ਵਿੱਚ ਬਿਸਤਰੇ ਹੋਣਗੇ, ਮੰਜੇ ਹੋਣਗੇ, ਦਵਾਈਆਂ ਹੋਣਗੀਆਂ। ਤੁਸੀਂ ਰੁਕੋ, ਇੱਕ ਦੋ ਦਿਨ ਰੁਕੋ, ਤੁਹਾਨੂੰ ਭਾਰਤੀ ਜਨਤਾ ਪਾਰਟੀ ਹਰ ਪੰਜਾਬ ਦੇ ਘਰ 'ਚ ਘਰ 'ਚ ਨਜ਼ਰ ਆਏਗੀ।
ਕਿਉਂਕਿ ਸੁਖਬੀਰ ਬਾਦਲ ਨੂੰ ਅਸੀਂ ਪੈਸੇ ਵੰਡਦੇ ਦੇਖ ਰਹੇ ਹਾਂ ਤਾਂ ਜਾ ਕੇ ਨੋਟ ਵੰਡ ਰਹੇ ਨੇ।
ਦੇਖੋ, ਸੁਖਬੀਰ ਬਾਦਲ ਜੀ ਜਿਹੜੇ ਹੈਗੇ ਨੇ, 10 ਬੰਦੇ ਮੈਂ ਇਕੱਠੇ ਕਰਕੇ ਤੇ ਮੈਂ ਉੱਥੇ ਜੇ ਲੱਖ ਰੁਪਈਆ ਦੇ ਦਿਆਂਗਾ, ਮੈਂ 2 ਲੱਖ ਰੁਪਏ ਦੇ ਦਿਆਂਗਾ, 5000 ਲੀਟਰ ਮੈਂ ਡੀਜ਼ਲ ਦੇ ਦਿਆਂਗਾ, ਤੇ ਦੇਖੋ ਉਹਦੇ 'ਚ ਲੋਕਾਂ ਦੇ ਜਿਹੜੇ ਨੁਕਸਾਨ ਹੋਏ ਨੇ ਉਹ ਪੂਰੇ ਹੋਣ ਵਾਲੇ ਨਹੀਂ ਹੈਗੇ। ਬਾਦਲ ਸਾਹਿਬ ਠੀਕ ਹੈ, ਬਾਦਲ ਸਾਹਿਬ ਜਿਹੜਾ ਜਿਹੜਾ ਵੀ ਬੰਦਾ ਕੰਮ ਕਰ ਰਿਹਾ, ਅਸੀਂ ਸਭ ਦਾ ਧੰਨਵਾਦ ਕਰਨੇ ਆ। ਕੋਈ ਥੋੜ੍ਹਾ ਯੋਗਦਾਨ ਪਾ ਰਿਹਾ, ਕੋਈ ਜ਼ਿਆਦਾ ਪਾ ਰਿਹਾ ਵੇ, ਸਭ ਦਾ ਧੰਨਵਾਦ। ਪਰ ਅਸੀਂ ਕਹਿੰਦੇ ਡਰਾਮੇ ਨਾ ਕਰੋ। ਇਸ ਟਾਈਮ ਡਰਾਮੇ ਕਰਨ ਦੀ ਲੋੜ ਨਹੀਂ ਹੈਗੀ, ਕੰਮ ਕਰਨ ਦੀ ਲੋੜ ਹੈ। ਔਰ ਕੰਮ ਕਰਦਾ ਤੁਹਾਨੂੰ ਭਾਰਤੀ ਜਨਤਾ ਪਾਰਟੀ ਦਾ ਇੱਕ ਇੱਕ ਵਰਕਰ ਜਿਹੜਾ ਨਜ਼ਰ ਆਏਗਾ। ਜੋ ਤੁਸੀਂ ਪਿੰਡਾਂ 'ਚ ਜਾਓਗੇ 10 ਦਿਨ ਬਾਅਦ ਜਾਂ 5 ਦਿਨ ਬਾਅਦ ਜਦੋਂ ਜਾਓਗੇ, ਪਾਣੀ ਉਤਰ ਜਾਏਗਾ, ਤੁਹਾਨੂੰ ਉੱਥੇ ਭਾਰਤੀ ਜਨਤਾ ਪਾਰਟੀ ਦਾ ਹੀ ਵਰਕਰ ਤੁਹਾਨੂੰ ਨਜ਼ਰ ਆਏਗਾ। ਆਉਣ ਵਾਲੇ ਟਾਈਮ 'ਚ ਤੁਸੀਂ ਦੇਖ ਲੈਣਾ, ਮੈਂ ਤੁਹਾਨੂੰ ਐਡਵਾਂਸ ਕਹਿ ਰਿਹਾ ਹੈਗਾ।
ਪ੍ਰਧਾਨ ਮੰਤਰੀ ਪੰਜਾਬ ਦੀ ਬਾਂਹ ਫੜਨਗੇ ਕਿ ਨਹੀਂ?
ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਪੰਜਾਬ ਦੇ ਨਾਲ ਜਿਨ੍ਹਾਂ ਨੂੰ ਪਿਆਰ ਹੈ, ਬਾਕੀ ਸਟੇਟਾਂ ਨਾਲ ਬਹੁਤ ਪਿਆਰ ਹੈ, ਪਰ ਪੰਜਾਬ ਦੇ ਵਿੱਚ ਉਹ ਦੇਖੋ ਸਾਡੇ ਇੱਥੇ ਪ੍ਰਭਾਰੀ ਰਹੇ ਨੇ। ਪੰਜਾਬ ਨਾਲੋਂ ਜਿੰਨਾ ਪਿਆਰ ਕਰਦੇ ਨੇ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਪੰਜਾਬ ਦੀ ਬਾਂਹ ਨਹੀਂ ਕਦੇ ਪਕੜਨਗੇ, ਪੰਜਾਬ ਨੂੰ ਆਪਣੇ ਸੀਨੇ ਨਾਲ ਲਾਣਗੇ।
ਮਿਹਰਬਾਨੀ, ਮਿਹਰਬਾਨੀ ਜੀ। ਕਿਤੇ ਨਾ ਕਿਤੇ ਕਿਹਾ ਕਿ ਪ੍ਰਧਾਨ ਮੰਤਰੀ ਪੰਜਾਬ ਦੀ ਬਾਂਹ ਨਹੀਂ, ਪੰਜਾਬ ਦੇ ਨਾਲ ਖੜਨਗੇ, ਉਹਨੂੰ ਸੀਨੇ ਨਾਲ ਲਾਣਗੇ। ਹਾਲਾਂਕਿ ਕਿਤੇ ਕਹਿਣਾ ਇੱਕ ਅਸੀਂ ਗੱਲ ਵੀ ਕਹਿੰਦੇ ਆ ਕਿ ਜੋ ਸੇਵਾ ਕਰ ਰਹੇ ਨੇ ਉਹ ਫੋਟੋ ਨਾ ਖਿਚਾਉਣ, ਉਹ ਰੋਲਾ ਨਾ ਪਾਣ, ਸੇਵਾ ਕਰਨ, ਕਿਉਂਕਿ ਸੇਵਾ 'ਚ ਹੀ ਮੇਵਾ ਹੈ। ਹਾਲਾਂਕਿ ਕਿਤੇ ਨਾ ਕਿਤੇ ਕਿ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਵਰਕਰ ਨੇ, ਉਹ ਖੁੱਲ੍ਹ ਕੇ ਸੇਵਾ ਕਰ ਰਹੇ ਨੇ। ਉਹ ਗੱਲ ਵੱਖਰੀ ਹੈ ਕਿ ਉਹਨਾਂ ਦੀ ਫੋਟੋਆਂ ਤੇ ਉਹਨਾਂ ਦਾ ਸ਼ੋਅ ਆਫ ਨਹੀਂ ਹੋ ਰਿਹਾ। ਚਲੋ, ਆਉਣ ਵਾਲਾ ਸਮੇਂ ਦੱਸੂਗਾ ਕਿ ਕੌਣ ਸੇਵਾ ਕਿੰਨੀ ਕਰ ਰਿਹਾ ਹੈ, ਕਿਉਂਕਿ 27 ਦੇ ਇਲੈਕਸ਼ਨ ਵੀ ਨੇ, ਇਹਨੂੰ 27 ਦੇ ਇਲੈਕਸ਼ਨਾਂ ਦਾ ਦ੍ਰਿਸ਼ਟੀਕੋਣ ਨਾਲ ਵੀ ਦੇਖਿਆ ਜਾ ਰਿਹਾ। ਹਾਲਾਂਕਿ ਗੁਰਦੇਵ ਸ਼ਰਮਾ ਦੇਬੀ ਪੰਜਾਬ ਦੇ ਕੋਸ਼ਾਧਿਅਕਸ਼ ਸੀ, ਜਿਨ੍ਹਾਂ ਨਾਲ ਅਸੀਂ ਗੱਲ ਕੀਤੀ। ਜਦੋਂ ਗੱਲਬਾਤ ਚੱਲੂਗੀ, ਆਪਣੀ ਵਿਚਾਰਧਾਰਾ ਸਾਡੇ ਨਾਲ ਸਾਂਝੀ ਕਰੋ। ਸਤਿ ਸ੍ਰੀ ਅਕਾਲ।